ਸਤਿ ਸ਼੍ਰੀ ਅਕਾਲ ਜੀ, welcome to Nimrat Creation. ਅੱਜ ਦੀ ਵੀਡੀਓ ਲੈ ਕੇ ਆਏ ਹਾਂ। ਅੱਜ ਤੁਹਾਡੇ ਲਈ ਆਪਾਂ ਟਿਸਟਾ ਬ੍ਰਾਂਡ ਦੇ ਸੂਟ ਲੈ ਕੇ ਆਏ ਹਾਂ ਤੇ ਬੜੀ ਪਿਆਰੀ ਕਲੈਕਸ਼ਨ ਹੈ ਜੀ ਸਾਰੀ। ਆਪਾਂ ਬਾਟਮ ਵਰਕ ਦੇ ਨਾਲ ਸੂਟ ਆਪਣੇ ਰੈਡੀ ਕਰਾਏ ਹੋਏ ਸੂਟ ਹੈ ਜੀ। ਮੇਰੇ ਇੱਕ ਇੱਕ ਸ਼ਰਟ ਜਿਹੜੀ ਨਾਲ ਹੋਊਗੀ ਜੀ, ਸਾਰਾ ਪ੍ਰਿੰਟ ਮੇਰੇ ਇੱਕ ਇੱਕ ਸੂਟ ਦੇ ਆਪ ਸਿਲੈਕਟ ਕੀਤਾ ਹੁੰਦਾ ਤੇ ਆਪ ਵਰਕ ਕਰਾਇਆ ਹੋਇਆ। ਸਾਰੇ ਦੁਪੱਟੇ ਅਲੱਗ-ਅਲੱਗ ਆਪਾਂ ਨਾਲ ਰੈਡੀ ਕਰਾਏ ਆ। ਬਹੁਤ ਪਿਆਰੇ ਸੂਟ ਹੈ ਤੇ ਪ੍ਰਾਈਸ ਸਾਰੇ ਸੂਟਾਂ ਦੇ ਅਲੱਗ-ਅਲੱਗ ਹੈ ਜੀ, ਮੈਂ ਨਾਲ ਦੀ ਨਾਲ ਦੱਸੀ ਜਾਣੇ ਆ। ਬਸ ਤੁਸੀਂ ਵੀਡੀਓ ਨੂੰ ਐਂਡ ਤੱਕ ਜ਼ਰੂਰ ਦੇਖਿਆ ਕਰੋ। ਜਿਨ੍ਹਾਂ ਨੇ ਚੈਨਲ ਸਬਸਕ੍ਰਾਈਬ ਨਹੀਂ ਕਰਿਆ, ਸਭ ਤੋਂ ਪਹਿਲਾਂ ਮੇਰਾ ਚੈਨਲ ਸਬਸਕ੍ਰਾਈਬ ਕਰ ਲਓ। ਡੇਲੀ ਮਾਰਨਿੰਗ ਦੇ ਵਿੱਚ ਵੀਡੀਓ ਲੈ ਕੇ ਆਉਂਦੇ ਹਾਂ ਜੀ ਸਵਾ ਨੌ, ਸਾਢੇ ਨੌ ਦੇ ਕਰੀਬ। ਜੇ ਤੁਸੀਂ ਚੈਨਲ ਸਬਸਕ੍ਰਾਈਬ ਕਰਿਆ ਹੋਊਗਾ ਤਾਂ ਤੁਹਾਡਾ ਕੋਈ ਵੀ ਸੂਟ ਦੇਖਣ ਤੋਂ ਮਿਸ ਨਹੀਂ ਹੋਊਗਾ। ਬਾਕੀ ਜਿਨ੍ਹਾਂ ਨੇ ਸਟਿਚ ਕਰਾ ਕੇ, ਪ੍ਰੋਪਰ ਰੈਡੀ ਕਰਾ ਕੇ ਵੀ ਸੂਟ ਮੰਗਾਉਣੇ ਆ ਤਾਂ ਵੀ ਤੁਸੀਂ ਮੰਗਾ ਸਕਦੇ ਹੋ। ਅਨਸਟਿਚ ਸੂਟ ਮੰਗਾਉਣਾ ਹੈ ਜੀ ਤਾਂ ਵੀ ਤੁਸੀਂ ਮੰਗਾ ਸਕਦੇ ਹੋ। ਤੇ ਕੋਰੀਅਰ ਚਾਰਜਿਸ ਜ਼ਰੂਰ ਹੁੰਦੇ ਆ, ਅਲੱਗ ਤੋਂ ਹੁੰਦੇ ਆ ਜੀ। ਉਹ ਆਪਣੇ ਐਡਰੈਸ ਦੇ ਅਕੋਰਡਿੰਗ ਪੁੱਛ ਲਿਆ ਕਰੋ ਵੀ ਤੁਹਾਡੇ ਕੋਰੀਅਰ ਚਾਰਜਿਸ ਕੀ ਹੈ ਜਦੋਂ ਤੁਸੀਂ ਸੂਟ ਆਰਡਰ ਕਰਨਾ ਹੈ। ਤੇ ਬੁਕਿੰਗ ਲਈ ਨੰਬਰ ਹੈ ਜੀ ਮੇਰਾ ਅੱਠ ਇੱਕ ਚਾਰ ਛੇ ਪੰਜ ਅੱਠ ਜ਼ੀਰੋ ਅੱਠ ਜ਼ੀਰੋ ਤਿੰਨ, ਇਕਿਆਸੀ ਚਾਰ ਸੌ ਪੈਂਹਠ ਅੱਸੀ ਅੱਠ ਸੌ ਤਿੰਨ। ਇਸ ਸਾਈਡ ਸਕਰੀਨ ਤੇ ਜਿਹੜਾ ਨੰਬਰ ਮੈਂਸ਼ਨ ਹੈ ਜੀ, ਇਹੀ ਨੰਬਰ ਹੈ। ਇਸੇ ਨੰਬਰ ਤੇ ਸੂਟ ਦੀ ਬੁਕਿੰਗ ਕਰਾਉਣੀ ਹੁੰਦੀ ਹੈ ਤੁਸੀਂ, ਇਸੇ ਨੰਬਰ ਤੇ ਪੇਮੈਂਟ ਕਰਾਉਣੀ ਹੁੰਦੀ ਹੈ। ਆਨਲਾਈਨ ਹੀ ਪੇਮੈਂਟ ਹੈ, ਕੈਸ਼ ਔਨ ਡਿਲੀਵਰੀ ਨਹੀਂ ਹੈਗੀ। ਤੇ ਬੜੇ ਪਿਆਰੇ ਸੂਟ ਹੋਣਗੇ ਸਾਰੇ, ਪਲੇਨ ਬਾਟਮਸ ਹੋਣਗੀਆਂ, ਸਾਰੇ ਬਾਟਮਸ ਤੇ ਵਰਕ ਸਟ੍ਰੇਟ ਸਲਵਾਰ ਦੇ ਹਿਸਾਬ ਨਾਲ ਆਪਾਂ ਵਰਕ ਕਰਾਇਆ ਹੋਇਆ। ਤੇ ਟਿਸਟਾ ਬ੍ਰਾਂਡ ਦੇ ਸੂਟ ਹੋਣਗੇ ਸਾਰੇ ਅੱਜ ਦੇ। ਅੱਜ ਟਿਸਟਾ ਬ੍ਰਾਂਡ ਦੇ ਹੀ ਹੈ, ਬਹੁਤ ਵਧੀਆ ਬ੍ਰਾਂਡ ਹੈ ਜੀ। ਤੁਸੀਂ ਬੇਝਿਜਕ ਹੋ ਕੇ ਸੂਟ ਸਿਲੈਕਟ ਕਰ ਸਕਦੇ ਹੋ ਕਿ ਇਹਨਾਂ ਦੀ ਟਿਸਟਾ ਬ੍ਰਾਂਡ ਸਭ ਤੋਂ ਅੱਛਾ ਬ੍ਰਾਂਡ ਹੈ ਜੀ। ਇਹਨਾਂ ਦੀ ਪ੍ਰਿੰਟਿੰਗ, ਕਲਰ ਬਹੁਤ ਪਿਆਰੇ ਹੁੰਦੇ ਆ ਜੀ। ਤੇ ਦੇਖਦੇ ਹਾਂ ਜੀ ਅੱਜ ਦਾ ਪਹਿਲਾ ਸੂਟ। ਇਹ ਦੇਖੋ, ਬੜਾ ਪਿਆਰਾ ਬਲੂ ਕਲਰ ਦੇ ਵਿੱਚ ਹੈ ਜੀ ਇਹ। ਹਮੇਸ਼ਾ ਜਿਹੜਾ ਬ੍ਰਾਂਡ ਹੁੰਦਾ, ਕੰਨੀ ਤੇ ਬ੍ਰਾਂਡ ਦਾ ਲਿਖਿਆ ਹੁੰਦਾ, ਕੰਨੀ ਤੇ ਮੈਂਸ਼ਨ ਹੁੰਦਾ ਬ੍ਰਾਂਡ। ਟਿਸਟਾ ਬ੍ਰਾਂਡ ਦੇ ਸੂਟ ਹੈ ਆਪਣੇ ਅੱਜ ਦੇ। ਤੇ ਬੜਾ ਪਿਆਰਾ ਪ੍ਰਿੰਟ ਪਿਓਰ ਮੋਡਾਲ ਦੇ ਵਿੱਚ ਹੈ ਜੀ। ਇਹ ਵਾਲਾ ਸੂਟ ਪਿਓਰ ਮੋਡਾਲ ਦੇ ਵਿੱਚ ਹੈ, ਲਾਈਨਿੰਗ ਲੱਗ ਕੇ ਬਣਨਾ ਸੂਟ। ਜਿਹੜੀ ਪਤਲੀ ਜਿਹੀ ਫੁੱਲ ਵੈਲ ਦੀ ਲਾਈਨਿੰਗ ਹੁੰਦੀ ਹੈ, ਬਿਲਕੁਲ ਲਾਈਟ weight ਹੁੰਦੀ ਹੈ ਜੀ, ਉਹ ਵਾਲੀ ਲਾਈਨਿੰਗ ਉਹ ਲਗਾ ਕੇ ਤੁਸੀਂ ਬਣਾ ਸਕਦੇ ਹੋ। ਤੇ ਪ੍ਰਿੰਟ ਦੇਖੋ, ਬਹੁਤ ਪਿਆਰੇ, ਸਾਰੇ ਅਟਰੈਕਟਿਵ ਪ੍ਰਿੰਟ ਹੋਣਗੇ। ਇੱਕ ਇੱਕ ਸ਼ਰਟ ਇਹ ਕੱਲਾ ਕੱਲਾ ਮੇਰਾ ਆਪਣਾ ਸਿਲੈਕਟ ਕਰਕੇ ਲਿਆਂਦਾ ਹੁੰਦਾ ਤੇ ਨਾਲ ਪਲੇਨ ਬਾਟਮ ਤੇ ਆਪਾਂ ਵਰਕ ਕਰਾਇਆ। ਇਹ ਟਿਸਟਾ ਬ੍ਰਾਂਡ ਦੀ ਉਹ ਸ਼ਰਟ ਹੈ ਤੇ ਇਸ ਦੇ ਨਾਲ ਆਪਾਂ ਮੋਡਾਲ ਦੀ ਉਹ ਬਾਟਮ ਲਗਾਈ ਹੈ ਤੇ ਬਾਟਮ ਤੇ ਬੜਾ ਪਿਆਰਾ ਸਲੀਕ ਜਿਹਾ ਜਾਲੀ ਵਾਲਾ ਕੰਮ ਕਰਾਇਆ। ਦੇਖੋ ਕਿੰਨਾ ਸੋਹਣਾ ਵਰਕ ਹੈ। ਇਹ ਬਾਟਮ ਤੇ ਵਰਕ ਆ ਗਿਆ ਤੇ ਇਸ ਦੇ ਨਾਲ ਲਗਾਇਆ ਆਪਾਂ ਪਿਓਰ ਬੰਬਰ ਦਾ ਦੁਪੱਟਾ। ਪੂਰਾ ਢਾਈ ਮੀਟਰ ਦਾ ਦੁਪੱਟਾ ਹੋਊਗਾ ਜੀ ਨਾਲ। ਅੱਜ ਸਾਰੇ ਦੇ ਸੂਟਾਂ ਦੇ ਸ਼ਰਟ ਢਾਈ ਮੀਟਰ ਦੀ, ਢਾਈ ਮੀਟਰ ਦੀ ਬਾਟਮ ਤੇ ਪੂਰਾ ਢਾਈ ਮੀਟਰ ਦਾ ਦੁਪੱਟਾ, ਪਿਓਰ ਬੰਬਰ ਦਾ ਦੁਪੱਟਾ। ਫੋਰ ਸਾਈਡ ਦੇਖੋ ਕੱਟ ਵਰਕ ਹੈ, ਬੜੇ ਸੋਹਣਾ ਬਰੀਕੀ ਸਫਾਈ ਦੇ ਨਾਲ ਕੱਟ ਵਰਕ ਹੈ ਤੇ ਵਿੱਚ ਪੱਲਿਆਂ ਤੇ ਕਾਫੀ ਉੱਪਰ ਤੱਕ ਬੂਟੀਆਂ ਵੀ ਪਾਈਆਂ ਹੋਈਆਂ। ਦੇਖੋ ਕਿੰਨਾ ਪਿਆਰਾ।
ਢਾਈ ਮੀਟਰ ਦਾ ਫੁੱਲ ਲੈਂਥ ਦਾ ਦੁਪੱਟਾ, ਟਿਸਟਾ ਬ੍ਰਾਂਡ ਦਾ ਸੂਟ ਆਪਣਾ ਇਹ, ਪਿਓਰ ਬੰਬਰ ਦੁਪੱਟੇ ਦੇ ਨਾਲ, ਬਿਲਕੁਲ ਨਹੀਂ ਤਿਲਕਦਾ ਜੀ। ਇਹ ਵਾਲਾ ਦੁਪੱਟਾ ਸਿਰ ਤੇ ਵੀ ਆਪਾਂ ਲੈਣਾ ਤਾਂ ਬਿਲਕੁਲ ਨਹੀਂ ਫਿਸਲਦਾ। ਇਹ ਦੇਖੋ, ਇਹ ਹੈਗਾ ਅੱਜ ਦਾ ਆਪਣਾ ਪਹਿਲਾ ਸੂਟ ਟਿਸਟਾ ਬ੍ਰਾਂਡ ਦਾ ਪਿਓਰ ਮੋਡਲ ਦੇ ਵਿੱਚ। ਚਾਰ ਹਜ਼ਾਰ ਪ੍ਰਾਈਸ ਹੈ ਜੀ ਇਹ ਵਾਲੇ ਸੂਟ ਦਾ, ਚਾਰ ਹਜ਼ਾਰ ਪ੍ਰਾਈਸ ਹੈ। ਤੇ ਨੈਕਸਟ ਸਿੰਗਲ ਸਿੰਗਲ ਸੂਟ ਹੋਣਗੇ ਜੀ ਸਾਰੇ। ਨੈਕਸਟ ਸੂਟ ਦਿਖਾਣੇ ਹੋਣਗੇ ਸਾਰੇ ਟਿਸਟਾ ਬ੍ਰਾਂਡ ਦੇ ਅੱਜ ਦੇ, ਟੋਟਲੀ ਸਾਰੇ ਟਿਸਟਾ ਬ੍ਰਾਂਡ ਦੇ ਹੋਣਗੇ। ਇਹ ਪਿਓਰ ਸ਼ਿਫੋਨ ਤੇ ਹੈ ਜੀ ਸੂਟ, ਟਿਸਟਾ ਬ੍ਰਾਂਡ ਦੀ ਸ਼ਰਟ ਹੈ ਪਿਓਰ ਸ਼ਿਫੋਨ ਤੇ। ਇਹ ਨਿਊ ਫੈਬਰਿਕ ਆਇਆ, ਬਿਲਕੁਲ ਪਿਓਰ ਸ਼ਿਫੋਨ। ਪ੍ਰਿੰਟ ਦੇਖੋ, ਡਾਰਕ ਮੌਵ ਜਿਹਾ ਕਲਰ ਹੁੰਦਾ ਕਾਲਸ ਤੇ ਜਿਹੜਾ ਪਰਪਲ ਹੈ ਨਾ, ਉਹ ਵਾਲਾ ਕਲਰ ਹੈ। ਬਹੁਤ ਸੋਹਣਾ ਪ੍ਰਿੰਟ। ਟਿਸਟਾ ਬ੍ਰਾਂਡ ਦੀ ਸ਼ਰਟ ਹੈ ਪਿਓਰ ਸ਼ਿਫੋਨ ਦੇ ਵਿੱਚ ਤੇ ਇਸ ਦੇ ਨਾਲ ਪਿਓਰ ਮੋਡਲ ਦੀ ਆਪਾਂ ਜਿਵੇਂ ਸਕਿਨ ਕਲਰ ਦਾ ਇਸ ਦੇ ਵਿੱਚ ਪ੍ਰਿੰਟ ਹੈ, ਪਿਓਰ ਮੋਡਲ ਦੀ ਸਕਿਨ ਕਲਰ ਦੇ ਵਿੱਚ ਬਾਟਮ ਤੇ ਬਾਟਮ ਤੇ ਵਰਕ ਕੀਤਾ ਆਪਾਂ, ਬਹੁਤ ਸੋਹਣਾ ਵਰਕ ਬਾਟਮ ਤੇ ਹੈ। ਤੇ ਨਾਲ ਇਸ ਦੇ ਨਾਲ ਬਰਬਰੀ ਦੁਪੱਟਾ ਜੀ, ਪਿਓਰ ਬਰਬਰੀ ਦਾ ਦੁਪੱਟਾ। ਦੁਪੱਟੇ ਦੇ ਫੋਰ ਸਾਈਡ ਕੱਟ ਵਰਕ ਤੇ ਕਾਰਨਰਸ ਤੇ ਫਲਾਵਰਸ ਬਣੇ ਹੋਏ ਆ, ਜਿਵੇਂ ਬਾਟਮ ਤੇ ਹੋਇਆ ਸੇਮ ਉਵੇਂ ਕੱਟ ਵਰਕ ਕਾਰਨਰਸ ਤੇ, ਚਾਰੋਂ ਕਾਰਨਰਸ ਤੇ ਫਲਾਵਰਸ ਹੈ। ਇਹ ਵੀ ਦੁਪੱਟਾ ਬਿਲਕੁਲ ਨਹੀਂ ਫਿਸਲਦਾ, ਪੂਰਾ ਢਾਈ ਮੀਟਰ ਦਾ ਦੁਪੱਟਾ। ਬੜਾ ਸੋਹਣਾ ਕਲਰ ਕੰਬੀਨੇਸ਼ਨ ਹੈ ਜੀ ਇਹ ਵਾਲੇ ਸੂਟ ਦਾ, ਸਕਿਨ ਤੇ ਪਰਪਲ ਦਾ, ਕਾਲਸ ਤੇ ਜਿਹੜਾ ਪਰਪਲ ਕਲਰ ਹੁੰਦਾ ਸੇਮ, ਬਹੁਤ ਸੋਹਣਾ ਅਲੱਗ ਜਿਹਾ ਹੀ ਡਿਫਰੈਂਟ ਜਿਹਾ ਕੰਬੀਨੇਸ਼ਨ ਹੈ। ਚਾਰ ਹਜ਼ਾਰ ਪ੍ਰਾਈਸ ਹੈ ਜੀ ਸੂਟ ਦਾ, ਚਾਰ ਹਜ਼ਾਰ ਪ੍ਰਾਈਸ ਹੈ। ਨੈਕਸਟ ਸੂਟ ਦਿਖਾਉਂਦੇ ਆ, ਬੜਾ ਪਿਆਰਾ ਪੈਰਟ ਕਲਰ ਦੇ ਵਿੱਚ ਹੈ, ਗ੍ਰੀਨਿਸ਼ ਟੋਨ ਤੇ। ਪੈਰਟ ਕੋਈ ਐਵੇਂ ਅੱਖਾਂ ਨੂੰ ਚੁੱਭਣ ਵਾਲਾ ਪੈਰਟ ਨਹੀਂ ਹੈਗਾ ਵੀ ਬਹੁਤ ਜ਼ਿਆਦਾ ਬ੍ਰਾਈਟ, ਕਿਉਂਕਿ ਟਿਸਟਾ ਬ੍ਰਾਂਡ ਦੇ ਕਲਰ ਵੀ ਬਹੁਤ ਸੋਹਣੇ ਹੁੰਦੇ ਜਿਨ੍ਹਾਂ ਦੇ ਐਵੇਂ ਅਜੀਬ ਜਿਹੇ ਕਲਰ ਨਹੀਂ ਹੁੰਦੇ, ਸੋਬਰ ਜਿਹੇ ਕਲਰ ਹੁੰਦੇ। ਇਹ ਦੇਖੋ, ਗ੍ਰੀਨ ਕਲਰ ਦੇ ਵਿੱਚ ਹੈ, ਬਹੁਤ ਸੋਹਣਾ ਗ੍ਰੀਨ ਹੈ। ਟਿਸਟਾ ਬ੍ਰਾਂਡ ਦੀ ਪਿਓਰ ਮੋਡਲ ਦੇ ਵਿੱਚ ਸ਼ਰਟ ਹੈ ਇਹ। ਪਿਓਰ ਮੋਡਲ ਦੀ ਆਪਾਂ ਬਾਟਮ ਲਗਾਈ ਹੈ ਨਾਲ ਸਕਿਨ ਕਲਰ ਦੀ। ਬੜਾ ਸੋਹਣਾ ਵਰਕ ਇਹਦੇ ਤੇ, ਪੂਰੀ ਫਿਨਿਸ਼ਿੰਗ ਦੇ ਨਾਲ ਵਰਕ ਹੋਇਆ ਹੋਇਆ ਤੇ ਪਿਓਰ ਬੰਬਰ ਦਾ ਦੁਪੱਟਾ, ਪਿਓਰ ਬੰਬਰ ਦਾ ਦੁਪੱਟਾ। ਦੁਪੱਟੇ ਦੇ four side cut work same green colour ਦੇ ਨਾਲ ਤੇ ਕਾਰਨਰਸ ਤੇ, ਚਾਰੋਂ ਕਾਰਨਰਸ ਤੇ ਇਹ ਵਾਲੇ ਫਲਾਵਰਸ ਬਣੇ ਹੋਏ ਆ ਦੁਪੱਟੇ ਦੇ, ਚਾਰੋਂ ਕਾਰਨਰਸ ਤੇ ਆ। ਪੂਰੇ ਢਾਈ ਮੀਟਰ ਦੇ ਦੁਪੱਟੇ ਹੋਣਗੇ, ਕੋਈ ਦੁਪੱਟਾ ਢਾਈ ਮੀਟਰ ਤੋਂ ਘੱਟ ਨਹੀਂ ਹੈਗਾ। ਇਹ ਦੇਖੋ, ਬਹੁਤ ਸੋਹਣਾ ਟਿਸਟਾ ਬ੍ਰਾਂਡ ਦਾ ਇਹ ਵਾਲਾ ਸੂਟ ਆਪਣਾ ਵਿਦ ਬਾਟਮ ਵਰਕ ਦੇ ਨਾਲ, ਦੁਪੱਟੇ ਤੇ ਕੱਟ ਵਰਕ ਤੇ ਦੁਪੱਟੇ ਤੇ ਵੀ ਕਾਰਨਰਸ ਤੇ ਵਰਕ। ਚਾਰ ਹਜ਼ਾਰ ਪ੍ਰਾਈਸ ਹੈ ਜੀ, ਚਾਰ ਹਜ਼ਾਰ ਪ੍ਰਾਈਸ ਹੈ ਵਾਲੇ ਸੂਟ ਦਾ ਵੀ। ਨੈਕਸਟ ਸੂਟ ਆ ਗਿਆ ਆਪਣਾ, ਇਹ ਵੀ ਪਰਪਲ ਕਲਰ ਦੇ ਵਿੱਚ ਹੈ। ਸਾਰੇ ਟਿਸਟਾ ਬ੍ਰਾਂਡ ਦੇ ਸੂਟ ਹੋਣਗੇ।
ਦੇਖੋ, ਪਰਪਲ ਕਲਰ ਦੇ ਵਿੱਚ ਬਹੁਤ ਸੋਹਣਾ ਪ੍ਰਿੰਟ ਹੈ ਵੀ ਪਰਪਲ ਕਲਰ ਦੇ ਵਿੱਚ ਅਲੱਗ ਜਿਹੀ। ਤੇ ਇਹ ਆ ਗਿਆ ਬਾਟਮ ਤੇ ਵਰਕ ਹੈ। ਪਿਓਰ ਮੋਡਾਲ ਦੀ ਸ਼ਰਟ ਹੈ, ਪਿਓਰ ਮੋਡਾਲ ਦੀ ਉਹ ਬਾਟਮ ਹੈ ਤੇ ਬਾਟਮ ਤੇ ਬਹੁਤ ਸੋਹਣਾ ਵਰਕ ਇਹ ਬਾਟਮ ਤੇ ਹੋਇਆ। ਤੇ ਪਿਓਰ ਬੰਬਰ ਦਾ ਦੁਪੱਟਾ, ਦੁਪੱਟੇ ਦੇ ਫੋਰ ਸਾਈਡ ਕੱਟ ਵਰਕ ਤੇ ਕਾਰਨਰਸ ਤੇ ਉਵੇਂ ਫਲਾਵਰਸ ਬਣੇ ਹੋਏ ਆ। ਜਿਹੜਾ ਬਾਟਮ ਤੇ ਬਣਿਆ ਹੋਇਆ ਸੇਮ ਫਲਾਵਰ ਉਹੀ ਚਾਰੋਂ ਕਾਰਨਰਸ ਤੇ ਹੈਗਾ ਇਹਦੇ। ਬਹੁਤ ਸੋਹਣਾ ਢਾਈ ਮੀਟਰ ਦਾ ਪਿਓਰ ਬੰਬਰ ਦਾ ਦੁਪੱਟਾ, ਪਰਪਲ ਕਲਰ, ਲਾਈਟ ਪਰਪਲ ਤੇ ਡਾਰਕ ਪਰਪਲ ਦਾ ਕੰਟਰਾਸਟ। ਬਹੁਤ ਸੋਹਣਾ ਸੂਟ ਹੈ, ਚਾਰ ਹਜ਼ਾਰ ਪ੍ਰਾਈਸ ਦੇ ਨਾਲ ਟਿਸਟਾ ਬ੍ਰਾਂਡ ਦੇ ਸੂਟ ਹੈ ਜੀ। ਨੈਕਸਟ ਸੂਟ ਆ ਗਿਆ ਆਪਣਾ, ਪਿਓਰ ਜਾਰਜਟ ਦੇ ਵਿੱਚ ਹੈ ਜੀ। ਇਹ ਟਿਸਟਾ ਬ੍ਰਾਂਡ ਦੀ ਜਾਰਜਟ ਆਈ ਹੈ ਬਿਲਕੁਲ ਨਵੀਂ, ਪਿਓਰ ਬੰਬਰ ਜਾਰਜਟ ਟਿਸਟਾ ਬ੍ਰਾਂਡ ਦੀ। ਕੰਨੀ ਤੇ ਹਮੇਸ਼ਾ ਮੈਂਸ਼ਨ ਹੁੰਦਾ, ਮੈਂ ਤੁਹਾਨੂੰ ਪਹਿਲਾਂ ਵੀ ਦੱਸਿਆ, ਜਿਹੜਾ ਬ੍ਰਾਂਡ ਹੁੰਦਾ ਕੰਨੀ ਤੇ ਲਿਖਿਆ ਹੁੰਦਾ। ਬਹੁਤ ਸੋਹਣੀ ਇਹ ਮੋਰ ਪੰਖੀਆ ਕਲਰ ਹੈ ਜੀ, ਪੀਕੌਕ ਬਲੂ ਕਲਰ। ਪ੍ਰਿੰਟ ਦੇਖੋ ਕਿੰਨਾ ਸੋਹਣਾ, ਬਿਲਕੁਲ ਪਿਓਰ ਜਾਰਜਟ ਹੈ, ਬਹੁਤ ਸੋਹਣਾ ਪ੍ਰਿੰਟ। ਤੇ ਇਸ ਦੇ ਨਾਲ ਪਲੇਨ ਬਾਟਮ, ਬਾਟਮ ਤੇ ਬੜਾ ਪਿਆਰਾ ਮਲਟੀ ਕਲਰ ਦੇ ਵਿੱਚ ਆਪਾਂ ਉਵੇਂ ਵਰਕ ਕਰਾਇਆ, ਜਿਵੇਂ ਸ਼ਰਟ ਤੇ ਜਿਹੜੇ ਜਿਹੜੇ ਕਲਰ ਹੈਗੇ ਆ ਉਵੇਂ ਬਾਟਮ ਤੇ ਵਰਕ ਹੈ। ਤੇ ਇਸ ਦੇ ਨਾਲ ਪਿਓਰ ਬੰਬਰ ਦਾ tie and dye dupatta, tie and dye ਦੇ ਵਿੱਚ ਹੈ ਜੀ ਦੁਪੱਟਾ। ਦੇਖੋ, ਬੜਾ ਸੋਹਣਾ ਟਾਈ ਐਂਡ ਡਾਈ ਤੇ ਫੋਰ ਸਾਈਡ ਕੱਟ ਵਰਕ ਤੇ ਕਾਰਨਰਸ ਤੇ ਫਲਾਵਰਸ ਵੀ ਹੈਗੇ। ਇਹ ਦੇਖੋ, ਕਾਰਨਰਸ ਤੇ ਫਲਾਵਰਸ ਹੈ, ਫੋਰ ਸਾਈਡ ਕੱਟ ਵਰਕ ਵੀ ਹੈ ਤੇ ਟਾਈ ਐਂਡ ਡਾਈ ਦੁਪੱਟੇ ਦੇ ਨਾਲ। ਪੂਰੇ ਢਾਈ ਢਾਈ ਮੀਟਰ ਦੇ ਦੁਪੱਟੇ ਹੋਣਗੇ ਹਰੇਕ ਸੂਟ ਦੇ ਨਾਲ, ਕਿਉਂਕਿ ਢਾਈ ਮੀਟਰ ਦੇ ਹਮੇਸ਼ਾ ਦੁਪੱਟੇ ਮੈਂ ਆਪ ਸਾਰਾ ਰੈਡੀ ਕਰਾਇਆ ਹੁੰਦਾ ਜੀ ਸੂਟ, ਢਾਈ ਮੀਟਰ ਦਾ ਹੀ ਦੁਪੱਟਾ ਲਾਈ ਦੇ ਨਾਲ। ਇਹ ਦੇਖੋ ਵੀ ਟਿਸਟਾ ਬ੍ਰਾਂਡ ਦਾ ਸੂਟ ਹੈ, ਪਿਓਰ ਬੰਬਰ ਜਾਰਜੱਟ ਦੇ ਵਿੱਚ। ਚਾਰ ਹਜ਼ਾਰ ਪ੍ਰਾਈਸ ਹੈ ਜੀ ਇਹ ਵਾਲੇ ਸੂਟ ਦਾ ਵੀ, ਚਾਰ ਹਜ਼ਾਰ ਪ੍ਰਾਈਸ ਦੇ ਨਾਲ। ਨੈਕਸਟ ਸੂਟ ਆ ਗਿਆ ਬੜਾ ਪਿਆਰਾ ਵਾਈਟ ਬੇਸ ਦੇ ਨਾਲ ਪਿੰਕ ਪ੍ਰਿੰਟ। ਟਿਸਟਾ ਬ੍ਰਾਂਡ ਦੇ ਹੀ ਹੋਣਗੇ ਜੀ ਸਾਰੇ ਸੂਟ ਅੱਜ ਦੇ ਆਪਣੇ। ਇਹ ਵੀ ਜਾਰਜੱਟ ਤੇ ਹੈ, ਪਿਓਰ ਬੰਬਰ ਜਾਰਜੱਟ ਹੈ ਟਿਸਟਾ ਬ੍ਰਾਂਡ ਦੀ। ਬਹੁਤ ਜ਼ਿਆਦਾ ਸੌਫਟ ਹੁੰਦੀ ਹੈ ਜੀ ਇਹ ਟਿਸਟਾ ਬ੍ਰਾਂਡ ਦੀ ਜਾਰਜੱਟ ਜਿਹੜੀ। ਬਹੁਤ ਸੋਹਣਾ ਮਜੰਟਾ ਕਲਰ ਦਾ ਪ੍ਰਿੰਟ, ਪਿਓਰ ਜਾਰਜੱਟ ਦੇ ਵਿੱਚ ਸ਼ਰਟ ਤੇ ਇਹ ਹੈਗੀ ਇਸ ਦੀ ਬਾਟਮ। ਇਹ ਬਾਟਮ ਤੇ ਵਰਕ ਆ ਗਿਆ, ਬਹੁਤ ਸੋਹਣਾ ਵਰਕ ਬਾਟਮ ਤੇ ਹੋਇਆ। ਤੇ ਟਾਈ ਐਂਡ ਡਾਈ ਦਾ ਦੁਪੱਟਾ ਪਿਓਰ ਬੰਬਰ ਚ, ਟਾਈ ਐਂਡ ਡਾਈ ਦੁਪੱਟਾ ਹੈ ਜੀ ਨਾਲ। ਇਹ ਦੇਖੋ, tie and dye dupatta, four side cut work ਹੈ ਦੁਪੱਟੇ ਤੇ, ਵਿੱਚ ਬੂਟੀਆਂ। ਇਹ ਦੇਖੋ, ਬਹੁਤ ਸੋਹਣੀ ਬੂਟੀ ਹੈ ਵਿੱਚ ਟਾਈ ਐਂਡ ਦੁਪੱਟੇ ਦੇ ਨਾਲ ਤੇ ਫੋਰ ਸਾਈਡ ਕੱਟ ਵਰਕ ਦੇ ਨਾਲ ਪ੍ਰੋਪਰ ਫਿਨਿਸ਼ਿੰਗ ਕਰੀ ਹੋਈ ਹੈ। ਬਹੁਤ ਪਿਆਰਾ ਸੂਟ ਹੈ ਇਹ, ਕਲਰ ਕੰਬੀਨੇਸ਼ਨ ਬਹੁਤ ਸੋਹਣਾ ਇਹਦਾ ਵੀ। ਇਹ ਦੇਖੋ, ਮਜੰਟਾ ਤੇ ਵਾਈਟ ਦੇ ਵਿੱਚ ਬਹੁਤ ਸੋਹਣਾ ਸੂਟ ਹੈ। ਚਾਰ ਹਜ਼ਾਰ ਪ੍ਰਾਈਸ ਹੈ ਜੀ ਇਹ ਵਾਲੇ ਸੂਟ ਦਾ, ਚਾਰ ਹਜ਼ਾਰ ਪ੍ਰਾਈਸ ਦੇ ਨਾਲ। ਨੈਕਸਟ ਸੂਟ ਆ ਗਿਆ ਆਪਣਾ ਪਿਓਰ ਬੰਬਰ ਜਾਰਜਟ ਦੇ ਵਿੱਚ ਹੀ, ਫਰੋਜ਼ੀ ਕਲਰ ਦੇ ਵਿੱਚ। ਦੇਖੋ ਪ੍ਰਿੰਟ ਇਹਦਾ, ਫਿਟਿੰਗ ਬਹੁਤ ਸੋਹਣੀ ਆਉਂਦੀ ਹੈ ਜੀ ਇਹਨਾਂ ਸੂਟਾਂ ਦੀ। ਦੇਖੋ ਪ੍ਰਿੰਟ ਕਿੰਨਾ ਪਿਆਰਾ, ਕਰੀਮ ਬੇਸ ਹੈ, ਫਰੋਜ਼ੀ ਪ੍ਰਿੰਟ ਦੇ ਵਿੱਚ, ਟਿਸਟਾ ਬ੍ਰਾਂਡ ਦੀ ਪਿਓਰ ਜਾਰਜਟ ਦੇ ਵਿੱਚ ਸ਼ਰਟ। ਇਹ ਬਾਟਮ ਤੇ ਵਰਕ ਹੈ, ਬਹੁਤ ਪਿਆਰਾ ਵਰਕ ਬਾਟਮ ਤੇ, ਤੇ ਨਾਲ ਟਾਈ ਐਂਡ ਡਾਈ ਦਾ ਦੁਪੱਟਾ। ਦੇਖੋ ਟਾਈ ਡਾਈ ਦੁਪੱਟੇ ਦੇ ਵਿੱਚ, ਸਾਰੇ ਦੁਪੱਟੇ ਦੇ ਵਿੱਚ ਬੂਟੀ ਤੇ four side cut work cream thread ਦੇ ਨਾਲ, ਬਹੁਤ ਸੋਹਣਾ। ਪਿਓਰ ਦੇ ਦੁਪੱਟੇ ਆ ਜੀ ਨਾਲ ਫੁੱਲ ਪਿਓਰ ਬੰਬਰ ਦੇ। ਇਹ ਦੇਖੋ ਕਿੰਨਾ ਪਿਆਰਾ ਫਰੋਜ਼ੀ ਕਲਰ ਦੇ ਵਿੱਚ, ਇਸ ਦੀ ਲੁੱਕ ਦੇਖੋ ਸੂਟ ਦੀ ਕਿੰਨੀ ਪਿਆਰੀ, ਬਹੁਤ ਸੋਹਣਾ ਸਰਦਾਰੀ ਸੂਟ ਹੈ। ਇਹ ਦੁਪੱਟੇ ਐਵੇਂ ਦੇ ਆ ਜੀ ਜਿਹੜੇ ਪਿਓਰ ਬੰਬਰ ਦੇ ਆ, ਜੇ ਆਪਾਂ ਸਿਰ ਤੇ ਲੈਣਾ ਹੁੰਦਾ ਬਿਲਕੁਲ ਸਲਿਪਰੀ ਨਹੀਂ ਹੈਗਾ ਦੁਪੱਟਾ, ਬਹੁਤ ਪਿਆਰਾ ਸਟੇ ਕਰਦਾ ਸਿਰ ਤੇ। ਚਾਰ ਹਜ਼ਾਰ ਪ੍ਰਾਈਸ ਦੇ ਨਾਲ। ਨੈਕਸਟ ਸੂਟ ਆ ਗਏ, ਸਾਰੇ ਟਿਸਟਾ ਬ੍ਰਾਂਡ ਦੇ ਹੋਣਗੇ ਸੂਟ ਅੱਜ ਦੇ, ਆਪਣੇ ਆਪ ਰੈਡੀ ਕਰਾਏ ਹੋਏ। ਇਹ ਪਿਓਰ ਸ਼ਿਫੋਨ ਦੇ ਵਿੱਚ ਹੈ, ਬਿਲਕੁਲ ਪਿਓਰ ਸ਼ਿਫੋਨ ਦੇ ਵਿੱਚ ਸ਼ਰਟ। ਪ੍ਰਿੰਟ ਦੇਖੋ ਕਿੰਨਾ ਸੋਹਣਾ ਇਹਦਾ, ਬਹੁਤ ਸੋਹਣਾ ਕਲਰ ਪ੍ਰਿੰਟ ਯੈਲੋ ਗ੍ਰੀਨ ਦੇ ਵਿੱਚ, ਬਹੁਤ ਸੋਹਣੀ ਫਿਟਿੰਗ ਬਹੁਤ ਸੋਹਣੀ ਆਉਂਦੀ ਹੈ ਜੀ ਇਹਨਾਂ ਸੂਟਾਂ ਦੀ। ਤੇ ਇਸ ਦੇ ਨਾਲ ਲਗਾਈ ਹੈ ਆਪਾਂ ਕਰੀਮ ਬਾਟਮ, ਬਹੁਤ ਪਿਆਰੀ ਕਰੀਮ ਬਾਟਮ, ਬਾਟਮ ਤੇ ਵਰਕ ਹੈ, ਬੜਾ ਪਿਆਰਾ ਵਰਕ ਹੋਇਆ ਬਾਟਮ ਤੇ ਵੀ। ਤੇ ਦੁਪੱਟਾ ਪਿਓਰ ਬਰਬਰੀ ਦਾ ਦੁਪੱਟਾ, ਦੁਪੱਟਾ ਦੇਖੋ ਕਿੰਨਾ ਸੋਹਣਾ, ਐਵੇਂ ਰੱਖ ਕੇ ਵੀ ਆਪਾਂ ਸੂਟ ਦੇਖ ਸਕਦੇ ਹਾਂ ਕਿਉਂਕਿ ਟਾਈ ਐਂਡ ਡਾਈ ਦਾ ਦੁਪੱਟਾ ਹੈ। ਇਹ ਦੇਖੋ ਬੜਾ ਸੋਹਣਾ ਟਾਈ ਐਂਡ ਡਾਈ ਦੇ ਵਿੱਚ ਦੁਪੱਟਾ, ਫੋਰ ਸਾਈਡ ਕੱਟ ਵਰਕ ਹੈ ਦੁਪੱਟੇ ਤੇ, ਤੇ ਬੜੀ ਸੋਹਣੀਆਂ ਬੂਟੀਆਂ ਬਣੀਆਂ ਵਿੱਚ ਦੁਪੱਟੇ ਦੇ ਵਿੱਚ, ਬੜੀ ਪਿਆਰੀ ਬੂਟੀ ਬਣੀ ਹੋਈ ਹੈ। ਦੇਖੋ ਟਾਈ ਐਂਡ ਡਾਈ ਦਾ ਦੁਪੱਟਾ, ਫੋਰ ਸਾਈਡ ਕੱਟ ਵਰਕ ਹੈ ਤੇ ਵਿੱਚ ਬੂਟੀਆਂ ਬਣੀਆਂ ਹੋਈਆਂ, ਪੂਰੇ ਢਾਈ ਢਾਈ ਮੀਟਰ ਦੇ ਦੁਪੱਟੇ ਤੇ ਕਲਰ ਕੰਬੀਨੇਸ਼ਨ ਬਹੁਤ ਪਿਆਰਾ। ਟਿਸਟਾ ਬ੍ਰਾਂਡ ਦਾ ਸੂਟ ਹੈ ਪਿਓਰ ਸ਼ਿਫੋਨ ਦੇ ਵਿੱਚ। ਇਹ ਦੇਖੋ ਬਹੁਤ ਸੋਹਣੀ ਲੁੱਕ ਹੈ ਜੀ ਇਹ ਵਾਲੇ ਸੂਟ ਦੀ। ਪੰਤਾਲੀ ਸੌ ਪ੍ਰਾਈਸ ਹੈ, ਪੰਤਾਲੀ ਸੌ ਪ੍ਰਾਈਸ ਦੇ ਨਾਲ ਆਪਣਾ ਇਹ ਵਾਲਾ ਸੂਟ। ਬਹੁਤ ਪਿਆਰਾ ਸਲੀਕ ਜਿਹਾ ਵਰਕ ਹੋਇਆ ਬਾਟਮ ਤੇ। ਤੇ ਨੈਕਸਟ ਸੂਟ ਆ ਗਿਆ ਰਸਟ ਕਲਰ ਦੇ ਵਿੱਚ, ਇਹ ਵੀ ਟਿਸਟਾ ਬ੍ਰਾਂਡ ਦਾ ਹੀ ਹੈ, ਪਿਓਰ ਸ਼ਿਫੋਨ ਦੇ ਵਿੱਚ। ਇਹ ਸ਼ਿਫੋਨ ਹੈ ਬਿਲਕੁਲ ਪਿਓਰ ਦੀ ਹੈ।
ਪਿਓਰ ਸ਼ਿਫੋਨ ਰਸਟ ਕਲਰ ਦੇ ਵਿੱਚ ਹੈ, ਬੜਾ ਸੋਹਣਾ ਪ੍ਰਿੰਟ। ਤੇ ਇਸ ਦੇ ਨਾਲ ਹੈਗੀ ਹੈ ਪਿਓਰ ਮੋਡਾਲ ਦੀ ਬਾਟਮ। ਤੇ ਬਾਟਮ ਤੇ ਦੇਖੋ ਕਿੰਨਾ ਪਿਆਰਾ ਵਰਕ ਹੋਇਆ ਹੋਇਆ ਇਸ ਸੂਟ ਦੇ। ਮੈਨੂੰ ਥੋੜਾ ਖੋਲ ਕੇ ਦਿਖਾਉਣਾ ਪੈਣਾ ਇਹ ਵਰਕ। ਇਹ ਦੇਖੋ, ਬਹੁਤ ਪਿਆਰਾ ਵਰਕ ਹੋਇਆ ਬਾਟਮ ਤੇ, ਬਹੁਤ ਸੋਹਣਾ ਵਰਕ ਬਾਟਮ ਤੇ ਹੋ ਗਿਆ। ਇਹ ਦੇਖੋ ਕਿੰਨਾ ਪਿਆਰਾ। ਇਹ ਸਟ੍ਰੇਟ ਲੁੱਕ ਦੇ ਵਿੱਚ ਬਣਨਗੀਆਂ ਜੀ ਸਲਵਾਰਾਂ। ਵੈਸੇ ਤਾਂ ਇਹ ਦੂਜੇ ਤਰ੍ਹਾਂ ਵੀ ਬਣ ਜਾਣੀ, ਸਟ੍ਰੇਟ ਵੀ ਬਣ ਜਾਣੀ ਹੈ। ਜੇ ਤੁਸੀਂ ਕੁੰਦਾ ਪਾ ਕੇ, ਪੱਲਾ ਪਾ ਕੇ ਵੀ ਦੂਜੇ ਤਰ੍ਹਾਂ ਬਣਾਉਣੀ ਹੈ ਤਾਂ ਵੀ ਬਣ ਜਾਣੀ ਹੈ ਜੀ ਸਲਵਾਰ। ਬਹੁਤ ਪਿਆਰੀ ਬਾਟਮ ਰੈਡੀ ਹੋਈ ਹੈ ਇਸ ਸੂਟ ਦੀ, ਬਹੁਤ ਸੋਹਣੇ ਕਲਰ ਹੈ। ਤੇ ਪਿਓਰ ਬਰਬਰੀ ਦਾ ਦੁਪੱਟਾ ਟਾਈ ਐਂਡ ਡਾਈ ਦੇ ਵਿੱਚ ਹੀ, ਪਿਓਰ ਬਰਬਰੀ ਦਾ ਦੁਪੱਟਾ ਸਕਿਨ ਕਲਰ ਤੇ ਰਸਟ ਕਲਰ ਦੇ ਵਿੱਚ, ਤੇ ਫੋਰ ਸਾਈਡ ਉਵੇਂ ਹੀ ਕੱਟ ਵਰਕ ਹੈ ਤੇ ਵਿੱਚ ਬੁੱਟੀਆਂ ਦੁਪੱਟੇ ਦੇ ਵਿੱਚ। ਟਾਈ ਐਂਡ ਡਾਈ ਵੀ ਬਹੁਤ ਪਿਆਰਾ ਲਹਿਰੀਆ ਪਾਇਆ ਹੋਇਆ, ਦੇਖੋ ਇਹਦੇ ਵਿੱਚ ਬਹੁਤ ਸੋਹਣਾ ਦੁਪੱਟਾ ਰੈਡੀ ਹੋਇਆ। ਪਿਓਰ ਸ਼ਿਫੋਨ ਦੇ ਵਿੱਚ ਸ਼ਰਟ ਟਿਸਟਾ ਬ੍ਰਾਂਡ ਦੀ ਤੇ ਪਿਓਰ ਬਰਬਰੀ ਦਾ ਦੁਪੱਟਾ ਟਾਈ ਐਂਡ ਡਾਈ ਦੇ ਵਿੱਚ ਵਿਦ ਵਰਕ। ਬਾਟਮ ਤੇ ਵੀ ਬੜਾ ਪਿਆਰਾ, ਤੁਸੀਂ ਦੇਖ ਸਕਦੇ ਹੋ ਕਾਫੀ ਜ਼ਿਆਦਾ ਵਰਕ ਹੋਇਆ। ਪੰਤਾਲੀ ਸੌ ਪ੍ਰਾਈਸ ਹੈ ਜੀ, ਪੰਤਾਲੀ ਸੌ ਪ੍ਰਾਈਸ ਹੈ ਸੂਟ ਦਾ ਵੀ। ਤੇ ਇਹ ਤਾਂ ਮੈਂ ਵਰਕ ਵਾਲੇ ਸੂਟ ਦਿਖਾਏ, ਇਹਨਾਂ ਤੋਂ ਬਿਨਾਂ ਟਿਸਟਾ ਬ੍ਰਾਂਡ ਦੇ ਹੀ ਸੂਟ ਹੈ ਜੀ ਅੱਜ ਦੇ ਆਪਣੇ। ਇਹ ਪਿਓਰ ਕ੍ਰਸ਼ ਕਾਟਨ ਦੇ ਵਿੱਚ ਸੂਟ ਹੈ ਜੀ ਟਿਸਟਾ ਬ੍ਰਾਂਡ ਦਾ। ਇਹ ਸ਼ਰਟ ਆ ਗਈ ਆਪਣੀ ਕ੍ਰਸ਼ ਕਾਟਨ ਦੇ ਵਿੱਚ ਯੈਲੋ ਕਲਰ ਦੀ, ਪ੍ਰਿੰਟ ਦੇਖੋ ਕਿੰਨਾ ਪਿਆਰਾ। ਟਿਸਟਾ ਬ੍ਰਾਂਡ ਦੀ ਉਹ ਹੈ ਸ਼ਰਟ, ਬੜਾ ਸੋਹਣਾ ਯੈਲੋ ਹੈ, ਬ੍ਰਾਈਟ ਜਿਹਾ ਯੈਲੋ ਕਲਰ, ਬੜਾ ਸੋਹਣਾ। ਤੇ ਇਸ ਦੇ ਨਾਲ ਲਗਾਈ ਆਪਾਂ ਵਾਈਟ ਚਿਕਨ ਦੀ ਬਾਟਮ, ਢਾਈ ਮੀਟਰ ਦੀ ਹੋਊਗੀ ਜੀ ਪੂਰੀ ਬਾਟਮ। ਤੇ ਇਸ ਦੇ ਨਾਲ ਪਿਓਰ ਕੋਟੇ ਦਾ ਚਿਕਨ ਵਰਕ ਦੇ ਨਾਲ ਹੀ ਪਿਓਰ ਕੋਟੇ ਦਾ ਦੁਪੱਟਾ, ਦੁਪੱਟੇ ਦੇ ਸਾਰੇ ਦੇ ਵਿੱਚ ਵਰਕ ਹੈ ਜੀ, ਬਿਲਕੁਲ ਸੌਫਟ ਦੇ ਵਿੱਚ। ਦੇਖੋ ਕਿੰਨਾ ਪਿਆਰਾ ਇਸ 'ਚ ਵਰਕ ਹੈ, ਵਿੱਚ ਵੀ ਸਾਰੇ ਦੁਪੱਟੇ ਦੇ ਵਿੱਚ ਬੂਟੀਆਂ, ਬਹੁਤ ਪਿਆਰਾ ਵਰਕ ਹੋਇਆ। ਇਹ ਦੇਖੋ ਬਹੁਤ ਸੋਹਣਾ ਸੂਟ ਹੈ ਇਹ, ਵਾਈਟ ਤੇ ਯੈਲੋ ਦਾ ਕੰਟਰਾਸਟ। ਪੈਂਤੀ ਸੌ ਪ੍ਰਾਈਸ ਹੈ ਜੀ, ਪੈਂਤੀ ਸੌ ਪ੍ਰਾਈਸ ਹੈ ਇਹ ਵਾਲੇ ਸੂਟ ਦਾ। ਬਹੁਤ ਪਿਆਰੀ ਲੁੱਕ ਹੈ ਜੀ, ਟਿਸਟਾ ਬ੍ਰਾਂਡ ਦਾ ਸੂਟ ਹੈ ਇਹ। ਇਹ ਸੇਮ ਦੇ ਵਿੱਚ ਜਿਵੇਂ ਕ੍ਰਸ਼ ਕਾਟਨ ਦੇ ਵਿੱਚ ਹੀ ਇੱਕ ਆਪਣੇ ਕੋਲ ਫਰੋਜ਼ੀ ਹੈ, ਫਰੋਜ਼ੀ ਕਲਰ, ਫਰੋਜ਼ੀ ਕਲਰ ਬੜਾ ਸੋਹਣਾ ਹੈ ਵੀ ਸੂਟ, ਬਹੁਤ ਪਿਆਰਾ। ਟਿਸਟਾ ਬ੍ਰਾਂਡ ਦੀ ਸ਼ਰਟ ਹੈ ਪਿਓਰ ਕ੍ਰਸ਼ ਕਾਟਨ ਦੇ ਵਿੱਚ। ਤੇ ਇਸ ਦੇ ਨਾਲ ਹੈਗੀ ਹੈ ਚਿਕਨ ਬਾਟਮ ਸਕਿਨ ਕਲਰ ਦੀ, ਸਕਿਨ ਕਲਰ ਦੀ ਬਾਟਮ ਹੈ।
ਤੇ ਨਾਲ ਹੈਗਾ ਬੜਾ ਪਿਆਰਾ ਚਿਕਨ ਵਰਕ ਦੇ ਨਾਲ ਹੀ ਦੁਪੱਟਾ ਸਕਿਨ ਕਲਰ ਦੇ ਵਿੱਚ। ਇਹ ਦੇਖੋ, ਦੁਪੱਟੇ ਦੇ ਫੋਰ ਸਾਈਡ ਕਿੰਨਾ ਪਿਆਰਾ ਵਰਕ ਹੈ, ਚਿਕਨ ਵਰਕ ਹੈ। ਵਿੱਚ ਵੀ ਸਾਰੇ ਦੁਪੱਟੇ ਦੇ ਵਿੱਚ ਬੂਟੀ ਹੈ। ਬਹੁਤ ਪਿਆਰਾ ਇਹ ਸਕਿਨ ਦੇ ਨਾਲ ਇਸ ਦਾ ਕੰਬੀਨੇਸ਼ਨ ਹੈ ਜੀ। ਇਹ ਵਾਲੇ ਫਰੋਜ਼ੀ ਸੂਟ ਦਾ ਪੈਂਤੀ ਸੌ ਪ੍ਰਾਈਸ ਦੇ ਨਾਲ, ਪੈਂਤੀ ਸੌ ਪ੍ਰਾਈਸ ਦੇ ਨਾਲ ਇਹ ਵਾਲਾ ਸੂਟ। ਤੇ ਨੈਕਸਟ ਮੈਂ ਤੁਹਾਨੂੰ ਦਿਖਾਣਾ, ਇਹ ਵੀ ਟਿਸਟਾ ਬ੍ਰਾਂਡ ਦੀ ਹੋਈ ਜੀ, ਕ੍ਰਸ਼ ਕਾਟਨ ਦੇ ਵਿੱਚ ਸ਼ਰਟ। ਬਹੁਤ ਪਿਆਰੀ ਫਰੋਜ਼ੀ ਕਲਰ ਦੇ ਵਿੱਚ ਹੈ, ਫਰੋਜ਼ੀ ਬਲੂ ਜਿਹਾ ਸ਼ੇਡ ਹੈ ਜੀ ਇਹ ਵਾਲਾ। ਪ੍ਰਿੰਟ ਦੇਖੋ ਕਿੰਨਾ ਪਿਆਰਾ, ਬਹੁਤ ਸੋਹਣਾ ਪ੍ਰਿੰਟ। ਤੇ ਇਸ ਦੇ ਨਾਲ ਆਪਾਂ ਲਗਾਇਆ ਟਾਈ ਐਂਡ ਡਾਈ ਦੇ ਵਿੱਚ ਬਰਬਰੀ ਦੁਪੱਟਾ, ਟਾਈ ਐਂਡ ਡਾਈ ਦੇ ਵਿੱਚ ਪੂਰਾ ਢਾਈ ਮੀਟਰ ਦਾ ਦੁਪੱਟਾ, ਬਹੁਤ ਪਿਆਰਾ। ਇਹ ਸ਼ਰਟ ਦੁਪੱਟਾ ਪੱਚੀ ਸੌ ਦਾ। ਬਾਕੀ ਜਿਨ੍ਹਾਂ ਨੇ ਨਾਲ ਬਾਟਮ ਮੰਗਾਉਣੀ ਹੈ, ਚਾਹੇ ਤੁਸੀਂ ਤਿੰਨ ਮੀਟਰ ਦੀ, ਢਾਈ ਮੀਟਰ ਦੀ, ਜਿੰਨਾ ਚਾਹੇ ਦੋ ਮੀਟਰ ਦੀ, ਜਿਹੜੀ ਵੀ ਬਾਟਮ ਤੁਸੀਂ ਚਿਕਨ ਬਾਟਮ ਜਾਂ ਪਲੇਨ ਜੋ ਵੀ ਮੰਗਾਉਣੀ ਹੈ, ਉਹ ਤੁਸੀਂ ਆਪਣੇ ਚੁਆਇਸ ਦੇ ਅਕੋਰਡਿੰਗ ਮੰਗਾ ਸਕਦੇ ਹੋ। ਕੱਲਾ ਸ਼ਰਟ ਦੁਪੱਟਾ ਮੰਗਾਉਣਾ ਤਾਂ ਪੱਚੀ ਸੌ ਦਾ ਸ਼ਰਟ ਦੁਪੱਟਾ। ਇਹਦੇ ਵਿੱਚ ਇੱਕ ਹੋਰ ਹੈਗਾ ਆਪਣੇ ਕੋਲ ਪ੍ਰਿੰਟ ਹੈ, ਟਿਸਟਾ ਬ੍ਰਾਂਡ ਦੀਆਂ ਹੀ ਇਹ ਸਾਰੀਆਂ। ਇਹ ਦੇਖੋ, ਕਰੀਮ ਬੇਸ ਦੇ ਵਿੱਚ ਮਲਟੀ ਪ੍ਰਿੰਟ ਦੇ ਵਿੱਚ। ਇਹਦੇ ਨਾਲ ਪਿੰਕ ਕਲਰ ਦੀ ਵੀ ਬਾਟਮ ਲੈ ਸਕਦੇ ਹੋ ਤੁਸੀਂ। ਜਿੰਨੀ ਮਰਜ਼ੀ ਹੈਵੀ ਬਾਟਮ ਦੇ ਨਾਲ ਤੁਸੀਂ ਰੈਡੀ ਕਰਾ ਸਕਦੇ ਹੋ। ਜਿਨ੍ਹਾਂ ਨੂੰ ਜਿਨ੍ਹਾਂ ਨੂੰ ਸਿੰਪਲ ਬਾਟਮ ਚਾਹੀਦੀ ਹੈ ਤਾਂ ਵੀ ਤੁਸੀਂ ਬਣਾ ਸਕਦੇ ਹੋ। ਤੇ ਟਾਈ ਐਂਡ ਡਾਈ ਦੇ ਵਿੱਚ ਦੁਪੱਟਾ, ਇਹ ਦੇਖੋ ਕਿੰਨਾ ਪਿਆਰਾ ਦੁਪੱਟਾ ਰੈਡੀ ਹੋਇਆ, ਬਹੁਤ ਪਿਆਰਾ। ਪਿਓਰ ਕ੍ਰਸ਼ ਕਾਟਨ ਹੈ ਜੀ ਇਹ ਟਿਸਟਾ ਬ੍ਰਾਂਡ ਦੀ। ਪੱਚੀ ਸੌ ਪ੍ਰਾਈਸ ਹੈ ਜੀ ਸ਼ਰਟ ਤੇ ਦੁਪੱਟੇ ਦਾ। ਬਾਕੀ ਜਿਨ੍ਹਾਂ ਨੇ ਨਾਲ ਬਾਟਮ ਵੀ ਮੰਗਾਉਣੀ ਹੋਣੀ, ਫਿਰ ਉਸ ਹਿਸਾਬ ਨਾਲ ਤੁਸੀਂ ਚਾਰਜੇਸ ਪੁੱਛ ਸਕਦੇ ਹੋ। ਤੇ ਐਂਡ ਦੇ ਵਿੱਚ ਮੈਂ ਇੱਕ ਲਾਸਟ ਸੂਟ ਦਿਖਾਣਾ ਹੈ ਵੀ ਟਿਸਟਾ ਬ੍ਰਾਂਡ ਦਾ। ਇਹ ਆਲ ਓਵਰ ਸੂਟ ਵੀ ਲੈ ਸਕਦੇ ਹੋ, ਇਹਦੇ ਵਿੱਚ ਤੁਸੀਂ ਸ਼ਰਟ ਵੀ ਲੈ ਸਕਦੇ ਹੋ ਜੀ। ਇਹ ਵਾਲੇ ਸੂਟ ਦੇ ਵਿੱਚ ਇਹ ਛੇ ਸੌ ਰੁਪਏ ਮੀਟਰ ਹੈ। ਜੇ ਤਾਂ ਤੁਸੀਂ ਸ਼ਰਟ ਲੈਣੀ ਹੈ ਤਾਂ ਤੁਹਾਨੂੰ ਪੰਦਰਾਂ ਸੌ ਦੀ ਸ਼ਰਟ ਪੈਣੀ ਹੈ। ਪਿਓਰ ਸ਼ਿਫੋਨ ਦਾ ਸੂਟ ਹੈ ਜੀ ਇਹ, ਜਿਹੜੇ ਮੈਂ ਤੁਹਾਨੂੰ ਸ਼ਰਟਾਂ ਦਿਖਾਈਆਂ, ਸੂਟ ਬਣੇ ਹੋਏ ਦਿਖਾਏ ਆ। ਇਹ ਦੇਖੋ, ਬਿਲਕੁਲ ਪਿਓਰ ਸ਼ਿਫੋਨ ਦੇ ਵਿੱਚ ਟਿਸਟਾ ਬ੍ਰਾਂਡ ਦਾ ਸੂਟ ਹੈ। ਇਹ ਪੰਜ ਮੀਟਰ ਦਾ ਸੂਟ ਵੀ ਲੈ ਸਕਦੇ ਹੋ, ਤਿੰਨ ਹਜ਼ਾਰ ਦਾ ਸੂਟ ਪੈਣਾ ਜੇ ਪੂਰਾ ਆਲ ਓਵਰ ਲੈਣਾ ਤੁਸੀਂ ਬਿਨਾ ਬਿਨਾ ਦੁਪੱਟੇ ਤੋਂ ਤਿੰਨ ਹਜ਼ਾਰ ਦਾ। ਜੇ ਸ਼ਰਟ ਲੈਣੀ ਹੈ ਤਾਂ ਤੁਹਾਨੂੰ ਪੰਦਰਾਂ ਸੌ ਦੀ ਸ਼ਰਟ ਪੈਣੀ ਹੈ ਜੀ। ਬਹੁਤ ਪਿਆਰਾ ਇਹ ਪ੍ਰਿੰਟ ਹੈ। ਛੇ ਸੌ ਰੁਪਏ ਮੀਟਰ ਹੈ ਜੀ ਇਹ ਟਿਸਟਾ ਬ੍ਰਾਂਡ ਪਿਓਰ ਸ਼ਿਫੋਨ ਦੇ ਵਿੱਚ। ਪੰਦਰਾਂ ਸੌ ਦੀ ਸ਼ਰਟ ਹੈ, ਤਿੰਨ ਹਜ਼ਾਰ ਦਾ ਸੂਟ ਹੈ। ਚਾਹੇ ਸ਼ਰਟ ਲੈ ਲਓ, ਚਾਹੇ ਪੂਰਾ ਸੂਟ ਤੁਸੀਂ ਇਹ ਵਾਲਾ ਲੈ ਸਕਦੇ ਹੋ। ਹਾਂਜੀ, ਅੱਜ ਦੀ ਕਲੈਕਸ਼ਨ ਦੇ ਵਿੱਚੋਂ ਜਿਹੜਾ ਵੀ ਸੂਟ ਤੁਹਾਨੂੰ ਵਧੀਆ ਲੱਗਦਾ, ਉਹਦਾ ਸਕਰੀਨਸ਼ਾਟ ਭੇਜ ਕੇ ਤੁਸੀਂ ਆਪਣੇ ਸੂਟ ਦੀ ਬੁਕਿੰਗ ਕਰ ਸਕਦੇ ਹੋ। ਬੁਕਿੰਗ ਲਈ ਨੰਬਰ ਹੈ ਜੀ ਮੇਰਾ ਅੱਠ ਇੱਕ ਚਾਰ ਛੇ ਪੰਜ ਅੱਠ ਜ਼ੀਰੋ ਅੱਠ ਜ਼ੀਰੋ ਤਿੰਨ, ਇਕਿਆਸੀ ਚਾਰ ਸੌ ਪੈਂਹਠ ਅੱਸੀ ਅੱਠ ਸੌ ਤੇ। ਲਾਈਕ ਜ਼ਰੂਰ ਕਰਿਆ ਕਰੋ ਤੇ ਪਲੀਜ਼ ਕਮੈਂਟ ਕਰਕੇ ਜ਼ਰੂਰ ਦੱਸਿਆ ਕਰੋ ਕਲੈਕਸ਼ਨ ਕਿਵੇਂ ਲੱਗੀ। ਵੀਡੀਓ ਦੇਖਣ ਲਈ thank you, thank you very much.